ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਕੀ ਵਾਰ, ਮਹਿਲਾ ਚੌਥਾ। ਹੋਂਦੈ ਪ੍ਰਤੱਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ੍ਹਾਂ ਨਿੰਦਕਾਂ, ਮੂੰਹ ਫਿੱਕੈ ਥੁਕ ਥੁਕ ਮੂੰਹ ਪਾਹੀ। ਜੋ ਸਤਿਗੁਰ ਫਿਟਕੈ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੇ ਖਾਹੀ। ਸਨੋਜੇ ਗੁਰਦੁਆਰਾ, ਜਿਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਗੁਰਦੁਆਰਾ ਦੱਸ ਕੇ ਪ੍ਰਚਾਰਿਆ ਜਾਂਦਾ, ਉੱਥੇ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਇੱਕੋ ਮਸੰਦ ਫੈਮਿਲੀ ਦਾ ਕਬਜ਼ਾ ਤੇ ਕਈ ਸਾਲਾਂ ਦੇ ਕੋਰਟਾਂ ਦੇ ਵਿੱਚ ਕੇਸ ਚੱਲੇ। ਫਿਰ ਇੱਕ ਰਾਹ ਬਣਿਆ ਚੋਣ ਗੁਰਦੁਆਰਾ ਪ੍ਰਬੰਧ ਇਲੈਕਸ਼ਨ ਦਾ, ਤੇ ਮੈਂ ਉਹਦੇ ਵਿੱਚ ਇੱਕ ਪੋਸਟ ਪਾਈ ਸੀ, ਜਿਹਦੇ ਵਿੱਚ ਮੈਂ ਲਿਖਿਆ ਸੀ ਕਿ ਗੁਰੂ ਦੋਖੀ ਹੈ ਸੁਖਦੇਵ ਬੈਣੀਵਾਲ। ਜਿਹੜੇ ਗੁਰੂ ਦੋਖੀਆਂ ਦੇ ਜਿਹੜੇ ਹਮਾਇਤੀ, ਉਹ ਵੀ ਗੁਰੂ ਦੋਖੀ ਹੁੰਦੇ। ਮੈਂ ਉਹਦਾ ਜਵਾਬ ਦੇਣਾ, ਪਰ ਪਹਿਲਾਂ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਪਹਿਲਾ ਪ੍ਰਕਾਸ਼ ਉਤਸਵ ਹੈ। ਸੋਲਾਂ ਸੌ ਚਾਰ ਈਸਵੀ ਨੂੰ ਅੱਜ ਦੇ ਦਿਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਗੁਰੂ ਰਾਮਦਾਸ ਜੀ ਤੇ ਆਪਣੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ ਇਕੱਠੀ ਇੱਕ ਗ੍ਰੰਥ ਦੇ ਰੂਪ ਵਿੱਚ ਇਕੱਠੀ ਇਕੱਠੀ ਕੀਤੀ ਤੇ ਉਹ ਉਹ ਅੱਜ ਦੇ ਦਿਨ ਉਹ ਜਿਹੜਾ ਕਾਰਜ ਸੀ ਉਹ ਮੁਕੰਮਲ ਹੋਇਆ, ਸੰਪੂਰਨ ਹੋਇਆ। ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਾਬਾ ਬੁੱਢਾ ਜੀ ਦੇ ਸੀਸ ਤੇ ਸਜਾ ਕੇ ਬੜੇ ਸਤਿਕਾਰ ਨਾਲ ਪ੍ਰਕਾਸ਼ ਉਹਦਾ ਕੀਤਾ ਗਿਆ ਲਿਆ ਕੇ। ਉਸ ਵੇਲੇ ਗੁਰੂ ਗ੍ਰੰਥ ਉਸ ਵੇਲੇ ਗ੍ਰੰਥ ਨੂੰ ਆਦਿ ਗ੍ਰੰਥ ਕਹਿੰਦੇ ਸੀ, ਉਦੋਂ ਗੁਰੂ ਦੀ ਪਦਵੀ ਨਹੀਂ ਸੀ ਮਿਲੀ, ਪਰ ਸਤਿਕਾਰ ਇੰਨਾ ਸੀ ਕਿ ਪੋਥੀ ਨੂੰ, ਉਸ ਗ੍ਰੰਥ ਨੂੰ ਸਿੰਘਾਸਣ ਉੱਤੇ ਸਜਾਉਂਦੇ ਸੀ, ਰੱਖਦੇ ਸੀ, ਪ੍ਰਕਾਸ਼ ਕਰਦੇ ਸੀ, ਪਰ ਆਪ ਗੁਰੂ ਸਾਹਿਬ ਥੱਲੇ ਬਹਿੰਦੇ ਸੀ, ਸੌਂਦੇ ਸੀ। ਗੁਰੂ ਰਾਮਦਾਸ ਜੀ ਦਾ ਆਪਣਾ ਹੀ ਇੱਕ ਸ਼ਬਦ ਹੈ, ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇੰਨਾ ਸਤਿਕਾਰ ਗੁਰਬਾਣੀ ਦਾ ਗੁਰੂ ਸਾਹਿਬਾਨ ਆਪ ਕਰਦੇ ਸੀ। ਜਿਹੜਾ ਗੁਰੂ ਦਾ ਸਿੱਖ ਹੋਵੇ ਉਹ ਕਦੇ ਸੋਚ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੋਈ ਗੱਦੀ ਲਾ ਕੇ ਬਹਿ ਜਾਏ, ਕੋਈ ਹੋਰ ਗ੍ਰੰਥ, ਵਿਰੋਧੀ ਗ੍ਰੰਥ ਲਿਆ ਕੇ ਗੁਰੂ ਸਾਹਿਬ ਦੇ ਬਰਾਬਰ ਜਿਹੜਾ ਆ ਉਹ ਪ੍ਰਕਾਸ਼ ਕੀਤਾ ਜਾਵੇ? ਇਹ ਕੋਈ ਸੋਚ ਸਕਦਾ? ਕੋਈ ਸਿੱਖ ਸੋਚ ਸਕਦਾ? ਇਹ ਸਿੱਖ ਤਾਂ ਕਹਿੰਦਾ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਜਿਹੜਾ ਸਨੋਜੇ ਗੁਰਦੁਆਰਾ, ਜਿਹਨੂੰ ਸਭ ਤੋਂ ਵੱਡਾ ਗੁਰਦੁਆਰਾ ਕਹਿੰਦੇ ਆ, ਉੱਥੇ ਦਾ ਜਿਹੜਾ ਕਾਬਜ ਧੜਾ ਆ, ਉਹਨਾਂ ਦਾ ਜਿਹੜਾ ਮੇਨ ਮਸੰਦ ਆ, ਜਿਹੜਾ ਸੁਖਦੇਵ ਬੈਣੀਵਾਲ ਉਹਦਾ ਨਾਂ ਆ, ਇੱਕ ਅਮਰੀਕਾ ਦਾ ਸਭ ਤੋਂ ਵੱਡਾ ਠੱਗ ਆ ਜਿਹੜਾ ਜਿਹੜਾ ਪੰਜਾਹ ਸਟੇਟਾਂ ਚੋਂ ਬਤਾਲੀ ਸਟੇਟਾਂ ਦੇ ਵਿੱਚ ਉਹ ਗਿਲਟੀ ਸਾਬਤ ਹੋਇਆ ਕਿ ਉਹ ਠੱਗੀ ਠੋਰੀ ਦੇ ਨਾਲ ਉਹ ਪੈਸਾ ਇਕੱਠਾ ਕਰਦਾ ਸੀ। ਤੇ ਉਸ ਹਰਾਮ ਦੀ ਕਮਾਈ ਦੇ ਵਿੱਚੋਂ ਗੁਰਦੁਆਰਾ ਕਮੇਟੀ ਨੇ ਥੋੜੇ ਪੈਸੇ ਲੈ ਕੇ ਇੱਕ ਹਿੰਦੂ ਗ੍ਰੰਥ ਆ ਜਿਹੜਾ ਉਹ ਬੈਣੀਵਾਲ ਆਪਣੇ ਸਿਰ ਤੇ ਰ- ਰੱਖ ਕੇ ਚੌਰ ਕਰਦੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਅੱਗੋਂ ਦੀ ਲੰਘ ਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਉਹਦਾ ਪ੍ਰਕਾਸ਼ ਉਹਦਾ ਕੀਤਾ ਤੇ ਲੋਕਾਂ ਤੋਂ ਮੱਥੇ ਟਿਕਾਏ ਧੋਖੇ ਨਾਲ। ਪਹਿਲਾਂ ਕਹਿੰਦੇ ਰਹੇ ਕਿ ਭਾਈ ਬੰਨੂ ਵਾਲੀ ਬੀੜ ਆ, ਬਾਅਦ ਵਿੱਚ ਜਦੋਂ ਪਤਾ ਲੱਗਾ ਉਹਨਾਂ ਨੇ ਕੋਈ ਅੱਜ ਤੱਕ ਸੌਰੀ ਫੀਲ ਨਹੀਂ ਕੀਤੀ। ਉਹ ਗੁੰਡਾਗਰਦੀ ਦੇ ਦੇ ਉੱਤੇ ਪੂਰੀ ਤਰ੍ਹਾਂ ਨਾਲ ਉਹ ਕਾਇਮ ਆ। ਜਿਹੜੇ ਲੋਕ ਇਹ ਪੁੱਛਦੇ ਆ ਵੀ ਉਹ ਵੀ ਬੈਣੀਵਾਲ ਦੋਖੀ ਕਿਵੇਂ ਆ, ਕੋਈ ਤੋਂ ਵੱਡਾ ਕੋਈ ਪਾਪ ਹੋ ਸਕਦਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਤੁਸੀਂ ਕੋਈ ਹਿੰਦੂ ਗ੍ਰੰਥ ਲਿਆ ਕੇ ਰੱਖਿਆ ਹੋਵੇ, ਚਾਰ ਪੈਸੇ ਹਰਾਮ ਦੀ ਕਮਾਈ ਚੋਂ ਲਏ ਹੋਣ? ਮੈਂ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਆਪੋਜੀਸ਼ਨ ਆ, ਉਹ ਨਵੇਂ ਆ ਸਾਰੇ ਜਿਹੜੇ ਗੁਰਸਿੱਖ ਆ, ਉਹਨਾਂ ਦੇ ਬਾਰ-ਬਾਰ ਉਹਨਾਂ ਦੇ ਖਿਲਾਫ, ਉਹਨਾਂ ਦੇ ਉਹਨਾਂ ਦੀ ਫੈਮਿਲੀ ਦੇ ਖਿਲਾਫ ਪ੍ਰੋਪਗੈਂਡਾ ਕਰ ਰਹੇ ਆ। ਤੁਸੀਂ ਉਹਨਾਂ ਨੂੰ ਕੀ ਧਮਕੀ ਦਿੰਦੇ? ਮੈਂ ਤੁਹਾਡਾ ਜਵਾਬ ਦੇਵਾਂਗਾ। ਗੁਰਦੁਆਰੇ ਵਿੱਚ ਜੋ ਕੁਝ ਇਹ ਲੋਕਾਂ ਨੇ ਕੀਤਾ, ਉਹ ਤੁਹਾਡੇ ਸਾਹਮਣੇ ਇੱਕ ਇੱਕ ਕਰਕੇ ਮੈਂ ਲਿਆਉਂਗਾ। ਗੁਰੂ ਵਿਰੋਧੀਆਂ ਨੇ ਜੋ ਗੰਦ ਪਾਇਆ ਇੰਨੇ ਸਾਲਾਂ ਵਿੱਚ, ਕਦੇ ਮੈਨੂੰ ਲੱਗਦਾ ਨਹੀਂਗਾ ਪਈ ਮਹੰਤ ਰੈਣੂ ਨੇ ਜਾਂ ਮੱਸੇ ਰੰਘੜ ਨੇ ਵੀ ਪਾਇਆ ਹੋਵੇ, ਜਿੰਨਾ ਗੰਦ, ਜਿੰਨਾ ਕੁਝ ਗਲਤ ਆ ਗੁਰਮਤ ਦੇ ਗੁਰਮਤ ਦੇ ਖਿਲਾਫ, ਸਿੱਖੀ ਦੇ ਖਿਲਾਫ ਇਹ ਬੌਬ ਤੇ ਬੈਣੀਵਾਲ ਦੀ ਜੁੰਡਲੀ ਨੇ, ਉਹਨਾਂ ਦੇ ਉਹਨਾਂ ਦੇ ਜਿਹੜੇ ਗੁਲਾਮ ਆ, ਜਿਹੜੇ ਕੁੱਤੇ ਆ, ਉਹਨਾਂ ਨੇ ਜੋ ਕੁਝ ਗੰਦ ਪਾਇਆ, ਉਹ ਇੱਕ ਇੱਕ ਕਰਕੇ ਵਿਦ ਪ੍ਰੂਫ ਤੁਹਾਡੇ ਸਾਹਮਣੇ ਰੱਖਾਂਗੇ। ਦੇਖਿਓ ਤੁਸੀਂ ਕਿੱਥੇ ਖੜੇ ਆ। ਤੁਸੀਂ ਸਿੱਖ ਆ, ਤੁਸੀਂ ਕਿਉਂ ਨਹੀਂ ਕਿਉਂ ਨਹੀਂ ਕਿਉਂ ਨਹੀਂ ਮੂੰਹ ਖੋਲਦੇ, ਕਿਉਂ ਨਹੀਂ ਉੱਠਦੇ, ਕਿਉਂ ਨਹੀਂ ਆਵਾਜ਼ ਕਰਦੇ? ਤੁਹਾਡੇ ਗੁਰੂ ਦੇ ਖਿਲਾਫ, ਸਿੱਖੀ ਦੇ ਖਿਲਾਫ ਰੋਜ਼ ਪ੍ਰੋਪਗੈਂਡਾ ਹੋ ਰਿਹਾ, ਤੁਸੀਂ ਕਿਉਂ ਸੁੱਤੇ ਪਏ ਆ? ਤੁਸੀਂ ਕਿਉਂ ਮਰੇ ਪਏ ਆ? ਸਿੱਖ ਦੀ ਪਰਿਭਾਸ਼ਾ ਕੀ ਆ? ਇਹ ਅੱਜ ਤੱਕ ਉਹ ਕੋਰਟ ਵਿੱਚ ਸਾਬਤ ਨਹੀਂ ਕਰ ਸਕੇ, ਦੱਸ ਨਹੀਂ ਸਕੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।